ਖਜਾਰ ਜਦੋਂ ਪਹੁੰਚੇ ਆ, ਉੱਥੇ ਥੋੜ੍ਹੀ ਜਿਹੀ ਕਿਸੇ ਨਾਲ ਕਹੀ ਸੁਣੀ ਮਾੜੀ ਮੋਟੀ ਮ- ਕੁਛ ਹੋਈ ਗੱਲ ਤੇ ਉਹਦੇ ਤੋਂ ਗੱਲ ਵੱਧਦੀ। ਮੇਰੇ ਬ੍ਰਦਰ ਨੇ ਉਹਨੂੰ ਪੁੱਛਿਆ ਕਿ ਕਿਉਂ ਮਾੜਾ ਬੋਲਦਾ, ਉਹ ਗਲ ਪੈ ਗਏ ਸਾਡੇ। ਕਾਰਨ ਬਸ ਇਹਨਾਂ ਨੇ ਇਹੀ ਬਸ ਨਫ਼ਰਤ, ਪੰਜਾਬੀਆਂ ਦੇ ਨਾਲ ਨਫ਼ਰਤ, ਇਹੀ ਕਾਰਨ ਹੈ, ਹੋਰ ਕੁਛ ਨਹੀਂ।
ਹੂੰ
ਸਾਨੂੰ ਤੇ ਪਤਾ ਨਹੀਂ ਲੱਗਾ ਕਿ ਲੜਾਈ ਦਾ ਕਾਰਨ ਕੀ। ਉਹ ਤੇ ਬਾਅਦ ਚ ਰੌ- ਜਦੋਂ ਤੁਹਾਨੂੰ ਇੱਕਦਮ ਸੌ ਬੰਦਾ ਟੁੱਟ ਕੇ ਪੈ ਜੇ ਤੇ ਤੁਹਾਨੂੰ ਪਤਾ ਹੀ ਨਾ ਹੋਵੇ ਲੜਾਈ ਦਾ ਕਾਰਨ ਕੀ ਹੈ।
ਹੂੰ
ਕੰਗਣਾ ਰਣੌਤ ਦਾ ਕਰਕੇ ਹੀ ਸ਼ਾਇਦ ਉਹਨਾਂ ਨੂੰ ਗੁੱਸਾ ਆ ਪੰਜਾਬੀਆਂ ਤੇ ਕਿ ਉਹਦੇ ਥੱਪੜ ਮਾਰਿਆ ਆ ਤੇ ਨਫ਼ਰਤ ਕਰਦੇ ਆ।
ਹੂੰ ਹੂੰ
ਨਾ ਜੀ ਨਾ, ਲੇਡੀ ਨੂੰ ਵੇਖ ਕੇ ਤੇ ਸਗੋਂ ਜ਼ਿਆਦਾ ਹੋਰ ਅਟੈਕ ਕੀਤਾ ਉਹਨੇ, ਉਹ ਤਾਂ ਰੁਕੇ ਨਹੀਂ ਤੇ।
ਹੂੰ
ਕੋਈ ਕੁਛ ਨਹੀਂ ਆ, ਕੋਈ ਉੱਥੇ ਹਸਪਤਾਲ ਨਹੀਂ ਆ, ਗਰੀਬੀ ਉੱਥੇ ਅੰਤਾਂ ਦੀ ਆ। ਸਮਝਦੇ ਗੱਲ ਬਿਲਕੁਲ ਮਤਲਬ ਕਿ ਡਾਊਨ ਆ ਬਿਲਕੁਲ, ਗੱਲਾਂ ਹੀ ਆ ਹਿਮਾਚਲ ਤਰੱਕੀ ਕਰ, ਮੈਂ ਜਿਹੜਾ ਉੱਥੇ ਕੁਛ ਨਹੀਂ ਹੈਗਾ।
ਗਰਮੀਆਂ ਦੇ ਵਿੱਚ ਛੁੱਟੀਆਂ ਕੱਟਣ ਵਾਸਤੇ ਪੰਜਾਬੀ ਪਰਿਵਾਰ ਡਲਹੌਜ਼ੀ ਗਿਆ ਸੀ, ਲੇਕਿਨ ਉੱਥੇ ਉਹਦੇ ਨਾਲ ਕੁੱਟਮਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਬੜੀ ਮੁਸ਼ਕਲ ਦੇ ਨਾਲ ਪੰਜਾਬੀ ਪਰਿਵਾਰ, ਜੋ ਕਿ ਐਨ ਆਰ ਆਈ ਪਰਿਵਾਰ ਵੀ ਹੈ, ਉਹ ਆਪਣੀ ਜਾਨ ਬਚਾ ਕੇ ਵਾਪਸ ਜਿਹੜੇ ਨੇ ਉਹ ਅੰਮ੍ਰਿਤਸਰ ਪੁੱਜੇ ਨੇ ਔਰ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਹ ਸਪੈਨਿਸ਼ ਨੇ ਤੇ ਉਹਨਾਂ ਦੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਉਂ ਇਸ ਤਰੀਕੇ ਦਾ ਵਰਤਾਰਾ ਕੀਤਾ ਗਿਆ ਔਰ ਕਿਸ ਤਰੀਕੇ ਦੇ ਨਾਲ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਸਰ ਸਾਡੇ ਨਾਲ ਮੌਜੂਦ ਨੇ। ਸਰ, ਕੀ ਘਟਨਾ ਹੋਈ ਜੀ ਜਦੋਂ ਤੁਸੀਂ ਪਹੁੰਚੇ, ਕੀ ਉੱਥੇ ਅ, ਹੋ ਰਿਹਾ ਸੀ ਤੇ ਕੀ ਅ, ਸਾਰੀ ਘਟਨਾ ਵਾਪਰੀ?
ਭਾਜੀ ਅਸੀਂ ਗਏ ਹਾਂ ਘੁੰਮਣ ਵਾਸਤੇ ਇੱਥੋਂ, ਮੈਂ, ਮੇਰੀ ਭਾਬੀ, ਸਾਰੇ ਅਸੀਂ ਬ੍ਰਿਟਿਸ਼, ਮੈਂ ਬ੍ਰਿਟਿਸ਼ ਹੈਗਾ ਆ, ਉਹ ਸਪੈਨਿਸ਼ ਹੈਗੇ ਨੇ ਨੈਸ਼ਨੈਲਿਟੀ। ਤੇ ਅਸੀਂ ਘੁੰਮਣ ਵਾਸਤੇ ਗਏ ਇੱਥੋਂ, ਰੋ ਪਹਿਲੋਂ ਹਵੇਲੀ ਰੋਟੀ ਖਾਧੀ। ਉਹ ਕਹਿੰਦੀ ਕਿ ਡਲਹੌਜੀ ਜਾਣਾ ਵਾ, ਡਲਹੌਜੀ ਚਲੇ ਗਏ ਆ ਰਾਤ। ਡਲਹੌਜੀ ਜਦੋਂ ਪਹੁੰਚੇ ਆ ਤੇ ਉੱਥੇ ਸੁੱਤੇ ਆ। ਅਗਲੇ ਦਿਨ ਉੱਠ ਕੇ ਅਸੀਂ ਖਜਾਰ ਨਿਕਲ ਗਏ ਆ। ਖਜਾਰ ਜਦੋਂ ਪਹੁੰਚੇ ਆ, ਉੱਥੇ ਥੋੜ੍ਹੀ ਜਿਹੀ ਕਿਸੇ ਨਾਲ ਕਹੀ ਸੁਣੀ ਮਾੜੀ ਮੋਟੀ ਮ- ਕੁਛ ਹੋਈ ਗੱਲ ਤੇ ਉਹਦੇ ਤੋਂ ਗੱਲ ਵੱਧਦੀ। ਮੇਰੇ ਬ੍ਰਦਰ ਨੇ ਉਹਨੂੰ ਪੁੱਛਿਆ ਕਿ ਕਿਉਂ ਮਾੜਾ ਬੋਲਦਾ, ਉਹ ਗਲ ਪੈ ਗਏ ਸਾਡੇ ਉੱਡ ਕੇ।
ਹੂੰ ਅੱਛਾ।
ਉਹਨਾਂ ਉਹਦੇ ਵਿੱਚ ਦੋ ਸੌ ਬੰਦੇ ਦੀ ਭੀੜ ਸੀ ਤੇ ਉਹਨਾਂ ਨੇ ਜਿਹੜਾ ਮਤਲਬ ਕਿ ਮੇਰੇ ਬ੍ਰਦਰ ਦੀ ਇੱਕ ਬਾਂਹ ਟੁੱਟੀ ਆ ਤੇ ਉਹ ਤਿੰਨ ਦਿਨ ਕੋਮਾ 'ਚ ਰਹੇ ਨੇ।
ਹੂੰ ਹੂੰ
ਹੁਣ ਉਹ ਅੱਜ ਉਹ ਉੱਠੇ ਨੇ ਤੇ ਅੱਜ ਉਹਨਾਂ ਦਾ ਐਕਸਰੇ ਵਗੈਰਾ ਸਾਰਾ ਐਮ ਆਰ ਆਈ ਵਗੈਰਾ ਦੁਬਾਰਾ ਹੋ ਰਹੀ ਆ ਤੇ ਡਾਕਟਰ ਨੇ ਕਿਹਾ ਕਿ ਥੋੜ੍ਹਾ ਇਲਾਜ ਚੱਲੇਗਾ ਲੰਮਾ ਤੇ ਮਹੀਨਾ ਲੱਗ ਜਾਏਗਾ ਤਕਰੀਬਨ, ਇੱਕ ਇੱਕ ਡੇਢ ਮਹੀਨਾ। ਹਾਂਜੀ।
ਪਰ ਕਾਰਨ ਕੀ ਰਿਹਾ ਲੜਾਈ ਦਾ, ਮੁੱਖ ਕਾਰਨ ਕੀ ਰਿਹਾ?
ਕਾਰਨ ਬਸ ਇਹਨਾਂ ਨੇ ਇਹੀ ਬਸ ਨਫ਼ਰਤ, ਪੰਜਾਬੀਆਂ ਦੇ ਨਾਲ ਨਫ਼ਰਤ, ਇਹੀ ਕਾਰਨ ਹੈ, ਹੋਰ ਕੁਛ ਨਹੀਂ।
ਹੂੰ ਕੋਈ ਕੰਗਣਾ ਰਣੌਤ ਦੀ ਵੀ ਗੱਲ ਕੀਤੀ ਗਈ?
ਕੰਗਣਾ ਕੰਗਣਾ ਰਣੌਤ ਦਾ ਕਰਕੇ ਹੀ ਸ਼ਾਇਦ ਉਹਨਾਂ ਨੂੰ ਗੁੱਸਾ ਆ ਪੰਜਾਬੀਆਂ ਤੇ ਕਿ ਉਹਦੇ ਥੱਪੜ ਮਾਰਿਆ ਆ ਤੇ ਨਫ਼ਰਤ ਕਰਦੇ ਆ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਇਹ ਕਿ ਉਹਨਾਂ ਨੂੰ ਮਾਰ ਕੇ ਸੁੱਟਤਾ ਸੀ ਇੱਕ ਹਿਸਾਬ ਦਾ।
ਹੂੰ
ਉਹਦੇ ਪੁਲਿਸ ਵਾਲੇ ਦੋ ਚੰਗੇ ਸਨ ਜਿਨ੍ਹਾਂ ਸਾਨੂੰ ਬਚਾਇਆ ਵਾ, ਬਚਾ ਕੇ ਤੇ ਸਾਨੂੰ ਹਸਪੀਟਲ ਲੈ ਕੇ ਗਏ।
ਹੂੰ
ਤੇ ਉੱਥੋਂ ਮੈਂ ਰਾਤ ਦਲੇਰੀ ਦੇ ਨਾਲ ਇਕੱਲਾ ਖਿੱਚ ਕੇ ਗੱਡੀ ਤੇ ਅੰਮ੍ਰਿਤਸਰ ਲੈ ਕੇ ਆਇਆ ਤੇ ਇਹ ਦੋਵੇਂ ਬੇਹੋਸ਼ ਸੀ, ਔਰ ਜਨਾਨੀ ਵੀ ਤੇ ਬੰਦਾ ਵੀ, ਇਹ ਭਰਾ ਵੀ ਮੇਰਾ।
ਤੇ ਉਹਦੇ 'ਚ ਕੋਈ ਸ਼ਿਕਾਇਤ ਦਰਜ ਕਰਾਈ ਤੁਸੀਂ?
ਸ਼ਿਕਾਇਤ ਅਸੀਂ ਆਪਣੀ ਐਮਬੈਸੀ ਨਾਲ ਹੁਣ ਗੱਲ ਕਰਕੇ ਵੇਖਾਂਗੇ ਕੀ ਕਹਿੰਦੇ ਆ, ਕਿਉਂਕਿ ਅਸੀਂ ਇੱਥੇ ਸ਼ਿਕਾਇਤ ਦਰਜ ਨਹੀਂ ਨਾ ਕਰਾ ਸਕਦੇ ਇੱਦਾਂ।
ਅੱਛਾ, ਤੁਸੀਂ ਬ੍ਰਿਟਿਸ਼ ਹੋ।
ਹਾਂਜੀ, ਸਾਨੂੰ ਪਹਿਲਾਂ ਆਪਣੀ ਐਮਬੈਸੀ ਨਾਲ ਗੱਲ ਕਰਨੀ ਆ। ਹੁਣ ਐਮਬੈਸੀ ਨਾਲ, ਆਪਣੀ ਸਰਕਾਰ ਨਾਲ ਗੱਲ ਕਰਾਂਗੇ ਤੇ ਸਾਨੂੰ ਜਿਹੜਾ ਮਤਲਬ ਕਿ ਇੰਨਾ ਇਹਨਾਂ ਨਾਲ ਨਫ਼ਰਤ ਹੋਈ ਸਾਡੇ ਨਾਲ ਤੇ ਸਾਡੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਆ, ਉਹਦਾ ਜਿਹੜਾ ਮਤਲਬ ਕਿ ਖਮਿਆਜਾ ਜਿਹੜਾ ਉਹ ਹਿਮਾਚਲ ਸਰਕਾਰ ਨੂੰ ਭੁਗਤਣਾ ਪਊਗਾ, ਜਿਹਨੇ ਕੀਤਾ ਵਾ ਉਹਨੂੰ ਵੀ ਭੁਗਤਣਾ ਪਊਗਾ।
ਹੂੰ ਪਰ ਜਿਸ ਤਰ੍ਹਾਂ ਛੋਟੀ ਜਿਹੀ ਗੱਲ ਤੋਂ ਲੜਾਈ ਹੋਈ ਤੇ ਦੋ ਸੌ ਬੰਦਾ ਇਕੱਠਾ ਕੀਤਾ ਗਿਆ ਉਹਨਾਂ ਵੱਲੋਂ, ਤੇ ਕੀ ਮਾਇਨੇ ਦਿੱਤੇ ਗਏ ਜਾਣਬੁੱਝ ਕੇ?
ਦੋ ਸੌ ਬੰਦਾ, ਉਹ ਪਤਾ ਹੀ ਨਹੀਂ ਇੱਕ ਮਿੰਟ ਦੇ ਵਿੱਚ ਹੀ ਉਹ ਪਤਾ ਨਹੀਂ ਕਿੱਥੋਂ ਆ ਗਏ ਨੇ।
ਹੂੰ
ਕਿਸੇ ਨੇ ਹਾਕੀ ਫੜੀ ਸੀ, ਕਿਸੇ ਨੇ ਕੜਛੀ ਫੜੀ, ਕਿ ਕਿਸੇ ਨੇ ਰੋੜਾ ਫੜਿਆ। ਉਹਨਾਂ ਨੇ ਆਣ ਕੇ ਜਿਹੜਾ ਸਿੱਧਾ ਸਾਡੇ 'ਤੇ ਦੋ ਸੌ ਬੰਦੇ ਨੇ ਅਟੈਕ ਕੀਤਾ।
ਹੂੰ
ਅਸੀਂ ਦੋਵੇਂ ਫਿਰ ਵੀ ਪੰਦਰਾਂ ਮਿੰਟ ਸਾਡੇ ਕੋਲ ਬਾਲੇ ਸਨ, ਦੋ ਬਾਲੇ ਪਿੱਛੇ ਪਏ, ਉਹ ਦਾ ਗਏ, ਉਹਦਾ ਕਰਕੇ ਸਾਡਾ ਬਚਾਅ ਹੋ ਗਿਆ। ਜੇ ਉਹ ਬਾਲੇ ਨਾ ਹੁੰਦੇ ਸਾਡੇ ਕੋਲ, ਅਸੀਂ ਦਲੇਰੀ ਨਾ ਵਰਤਦੇ, ਬਾਲਾ ਘੁਮਾਉਣਾ ਘੁਮਾਉਣਾ ਸ਼ੁਰੂ ਕਰਤਾ ਮੈਂ ਵੀ, ਇਹਨੇ ਵੀ, ਇਹਨੇ ਕੜਾ ਲਾ ਲਿਆ, ਇਹਦੇ ਕੋਲ ਕੜਾ ਸੀ, ਉਹ ਕੜੇ ਕੜੇ ਦਾ ਕਰਕੇ ਉਹ ਲਾਗੇ ਨਹੀਂ ਉਹਦੇ, ਗਾੜੀਓਂ ਕੜਾ ਮਾਰਦਾ ਸੀ, ਪਰ ਛੋਟੇ ਹੀ ਕੱਦ 'ਚ।
ਹੂੰ
ਤੇ ਦਸ ਪੰਦਰਾਂ ਮਿੰਟ ਉਹਨਾਂ ਨਾਲ ਝੜਪ ਹੋਈ ਆ। ਮੁੜ ਕੇ ਲਾਸਟ 'ਤੇ ਜਦੋਂ ਹੁਣ ਜ਼ਿਆਦਾ ਜਾਣੇ ਸੀ ਤੇ ਮੁੜ ਕੇ ਫਿਰ ਤੁਹਾਨੂੰ ਪਤਾ ਹੀ ਆ, ਇੱਕ ਦੋ ਹੱਥ ਕਿਤੇ, ਚਾਰ ਹੱਥ ਕਿਤੇ, ਪੰਜ ਸੌ ਹੱਥ।
ਹੂੰ ਜੀ
ਪਰ ਸਾਡੇ ਕੋਲ ਕੋਈ ਸੰਦ ਪੱਲਾ ਨਹੀਂ ਸੀ। ਜੇ ਸਾਡੇ ਕੋਲ ਕੋਈ ਸੇਫਟੀ ਹੁੰਦੀ, ਸਿਕਿਉਰਿਟੀ ਨਹੀਂ ਸੀ, ਤਾਂ ਅਸੀਂ ਇੱਦਾਂ ਹੀ ਘੁੰਮ ਰਹੇ ਹਾਂ ਅਤੇ ਆਪਣੇ ਮਜ਼ੇ ਨਾਲ, ਆਪਣੀ ਖੁਸ਼ੀ 'ਚ। ਸਾਨੂੰ ਕਿਸੇ ਨਾਲ ਕੋਈ
ਪਰ ਜਾਣਬੁੱਝ ਕੇ ਇਸ ਤਰੀਕੇ ਨਾਲ ਕੀਤਾ ਗਿਆ ਜਿਹੜਾ ਕੰਗਣਾ ਦੇ ਨਾਲ।
ਬਿਲਕੁਲ ਜਾਣ ਬੁੱਝ ਕੇ ਕਿਸੇ ਨੂੰ ਪੰਜ ਦੋ ਸੌ ਬੰਦਾ ਪਹਿਲਾਂ ਨਹੀਂ, ਨਿੱਕੀ ਗੱਲ ਹੋਵੇ ਤਾਂ ਕਹਿੰਦਾ ਚਲੋ ਕੋਈ ਗੱਲ ਨਹੀਂ ਭਾਅ ਜੀ, ਤੁਸੀਂ ਚੱਲ ਜਾਓ, ਜਾਂ ਪੰਜਾਬ ਤੋਂ ਆਏ ਜੇ, ਕੋ ਪੀਓ, ਕੁਝ ਖਾਓ, ਬਸ ਕੁਛ ਨਹੀਂ।
ਪਹਿਲਾਂ ਵੀ ਤੁਸੀਂ ਘੁੰਮਣ ਗਏ, ਕਦੀ ਇੱਦਾਂ ਦੀ ਗੱਲ ਆਈ ਸਾਹਮਣੇ ਕਦੀ?
ਪਹਿਲਾਂ ਵੀ ਤੁਸੀਂ ਸੁਣਦੇ ਰਹਿੰਦੇ, ਹਿਮਾਚਲ 'ਚ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਵਾ। ਆਹ ਮਨੀਕਰਨ ਸਾਹਿਬ ਪਿੱਛੇ ਜੇ ਕਿੰਨਾ ਕੁੱਟਿਆ। ਮਨੀਕਰਨ ਸਾਹਿਬ ਇੰਨੀ ਦਹਿਸ਼ਤ ਆ ਇਹਨਾਂ ਦੀ, ਆਪਣੀ ਮਰਜ਼ੀ ਨਾਲ ਗੁਰਦੁਆਰਾ ਸਾਹਿਬ 'ਚ ਵੜ ਜਾਂਦੇ ਨੇ, ਜੋ ਮਰਜ਼ੀ ਕਰਦੇ ਨੇ, ਕੋਈ ਡੱਕ ਨਹੀਂ ਪਾਉਂਦਾ ਇਹਨਾਂ ਨੂੰ।
ਹੂੰ ਪਰ ਜੋ ਘਟਨਾ ਕੱਲ, ਇਸ ਨੂੰ ਤੁਸੀਂ ਸਮਝਦੇ ਹੋ ਕਿ ਸਿੱਧੇ ਤੌਰ ਤੇ ਕੰਗਣਾ ਵਾਲੇ ਮਾਮਲੇ 'ਚ ਹੀ ਜਾਣ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਪੰਜਾਬੀਆਂ ਨੂੰ?
ਇੰਨੀ ਇਹਨਾਂ ਨੇ ਦਹਿਸ਼ਤ ਬਣਾਈ ਆ। ਦੇਖੋ, ਕੰਗਣਾ ਦਾ ਹੀ ਜਿਹੜਾ ਮੇਨ ਮੁੱਦਾ, ਕੰਗਣਾ ਦਾ ਕਰਕੇ ਹੀ ਗੁੱਸਾ ਉਹਨਾਂ ਨੂੰ ਨਾ ਸਾਡੇ 'ਤੇ, ਤੇ ਉਹੀ ਕੰਗਣਾ ਦਾ ਨਾਂ ਲੈ ਕੇ ਗਾਲਾਂ ਗੂਲਾਂ ਕੱਢਦੇ ਰਹੇ।
ਹੂੰ
ਹਾਂਜੀ,
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉਹਨਾਂ ਪੁੱਛ ਰਹੇ ਨੇ ਕਿ ਕੰਗਣਾ ਦਾ ਹੀ ਮੇਨ ਗੁੱਸਾ ਸੀ ਖਾਸ ਤੌਰ ਦੇ ਉੱਤੇ।
ਬਿਲਕੁਲ ਜੀ, ਬਿਲਕੁਲ
ਜਦੋਂ ਜਦੋਂ ਤੁਹਾਡੇ ਨਾਲ ਮਾਰਪੀਟ ਹੋ ਰਹੀ ਸੀ, ਕਿਆ ਉਹ ਇਹ ਲੈਂਗੁਏਜ ਯੂਜ਼ ਕਰ ਰਹੇ ਸੀ?
ਬਿਲਕੁਲ ਬਿਲਕੁਲ। ਉਹਨਾਂ ਰਬਿਸ਼ ਉਹ ਉਹਦਾ ਨਾਂ ਲੈ ਕੇ ਸਾਨੂੰ ਗਾਲਾਂ ਕੱਢਦੇ ਸਨ।
ਕੀ ਕਹਿੰਦੇ? ਹੂੰ
ਬਸ ਉਹਨਾਂ ਕੱਢੀਆਂ ਗਾਲਾਂ ਤੇ ਅਸੀਂ ਹੁਣ ਦੋ ਜਾਣੇ ਹਾਂ, ਕੀ ਉਹਨਾਂ ਨਾਲ ਕਰਨਾ ਸੀ, ਪਰ ਫਿਰ ਵੀ ਗਾੜੀਓਂ ਝੜਪ ਜਿਹੜੀ ਉਹ ਬਰਾਬਰ ਦੀ ਅਸੀਂ ਕੀ ਕਰਦੇ ਰਹੇ।
ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਇਹਨੂੰ, ਸਰਕਾਰਾਂ ਨੂੰ ਉਹਦੇ ਤੇ ਕੁਝ ਕਰਨਾ ਚਾਹੀਦਾ ਜੀ?
ਬਿਲਕੁਲ ਜੀ, ਕਰਨਾ ਚਾਹੀਦਾ, ਜ਼ਰੂਰੀ ਆ। ਇੱਦਾਂ ਤੇ ਕੋਈ ਵੀ ਪੰਜਾਬੀ ਜਾਊਗਾ, ਮੈਂ ਤਾਂ ਕਹਿੰਦਾ ਕਿਸੇ ਪੰਜਾਬੀ ਨੂੰ ਜਾਣਾ ਹੀ ਨਹੀਂ ਚਾਹੀਦਾ।
ਆਪਣੀ ਜਾਨ ਨੂੰ ਖਤਰੇ 'ਚ ਪਾ ਕੇ। ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ ਆ, ਕੋਈ ਕੁਛ ਨਹੀਂ ਆ, ਕੋਈ ਉੱਥੇ ਹਸਪਤਾਲ ਨਹੀਂ ਆ, ਗਰੀਬੀ ਉੱਥੇ ਅੰਤਾਂ ਦੀ ਆ।
ਹੂੰ
ਸਮਝਦੇ ਗੱਲ? ਬਿਲਕੁਲ, ਮਤਲਬ ਕਿ ਡਾਊਨ ਆ ਬਿਲਕੁਲ। ਗੱਲਾਂ ਹੀ ਆ ਹਿਮਾਚਲ ਤਰੱਕੀ ਕਰ, ਮੈਂ ਜਿਹੜਾ ਉੱਥੇ ਕੁਛ ਨਹੀਂ ਹੈਗਾ।
ਤੇ ਜਦੋਂ ਤੁਸੀਂ ਥਾਣੇ ਸ਼ਿਕਾਇਤ ਦਿੱਤੀ ਹਿਮਾਚਲ ਪੁਲਿਸ ਨੇ, ਤਾਂ ਉਹਨਾਂ ਨੇ ਕੀ ਕੀਤਾ?
ਨਹੀਂ, ਥਾਣੇ ਵਾਲੇ ਤੇ ਵਿਚਾਰੇ ਬਹੁਤ ਨਾਈਸ, ਐਵੇਂ ਮੈਂ ਝੂਠ ਨਹੀਂ ਬੋਲਦਾ, ਬੰਦੇ ਸਾਰੇ ਚੰਗੇ ਸਨ, ਦੂਸਰੇ ਪੁਲਿਸ ਵਾਲੇ ਚੰਗੇ ਸਨ।
ਹੂੰ
ਪੁਲਿਸ ਵਾਲਿਆਂ ਨੇ ਹੀ ਸਾਡੀ ਜਾਨ ਬਚਾ ਕੇ ਸਾਨੂੰ ਕਿਹਾ ਚੱਲ ਜਾਓ ਇੱਥੋਂ, ਨਹੀਂ ਤੇ ਇਹਨਾਂ ਸਾਨੂੰ ਵੀ ਮਾਰ ਦੇਣਾ।
ਅੱਛਾ।
ਪੁਲਿਸ ਵਾਲਿਆਂ ਨੂੰ ਵੀ ਪੈਂਦੇ ਸੀ ਉਹ, ਉਹਨਾਂ ਨੂੰ ਕੋਈ ਖਤਰਾ ਨਹੀਂ ਸੀ।
ਅੱਛਾ। ਹੂੰ
ਮਤਲਬ ਕਿ ਉਹਨਾਂ ਨੇ ਮਾਰਨ ਦੇ ਇਰਾਦੇ ਨਾਲ ਹੀ ਜਿਹੜਾ ਉਹਨਾਂ ਨੇ ਸਾਡੇ 'ਤੇ ਅਟੈਕ ਕੀਤਾ।
ਅੱਜ ਗੁਰਜੀਤ ਸਿੰਘ ਔਜਲਾ ਆਏ ਸੀ ਤੁਹਾਡੇ ਕੋਲ?
ਹਾਂਜੀ, ਗੁਰਜੀਤ ਸਿੰਘ ਵੀਰ ਜੀ ਆਏ ਸਨ, ਔਜਲਾ ਸਾਹਿਬ ਬਹੁਤ ਮਤਲਬ ਕਿ ਨਾਈਸ ਪਰਸਨ ਆ। ਮਤਲਬ ਕਿ ਇਹਨਾਂ ਨੇ ਮੇਰੀ ਮਦਦ ਕੱਲ੍ਹ ਵੀ ਇੱਕ ਦੋ ਕੰਮ ਉਹਨਾਂ ਨੂੰ ਮੈਂ ਕਿਹਾ, ਉਸੇ ਵੇਲੇ ਉਹਨਾਂ ਕਰਤੇ ਅਤੇ ਅੱਜ ਆਏ ਆ, ਬਹੁਤ ਉਹਨਾਂ ਦੀ ਮਿਹਰਬਾਨੀ। ਅਤੇ ਉਹਨਾਂ ਨੇ ਕਿਹਾ ਆ ਕਿ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਿਆ ਜਾਊਗਾ ਅਤੇ ਚੁੱਕਣ, ਮੈਂ ਤਾਂ ਕਹਿੰਦਾ ਇਹ ਮੁੱਦਾ ਪਾ ਵੀਰ ਜੀ ਜ਼ਰੂਰ ਚੁੱਕੋ ਪਾਰਲੀਮੈਂਟ ਦੇ ਵਿੱਚ।
ਬਿਲਕੁਲ।
ਇੱਦਾਂ ਦੇ ਕੋਈ ਵੀ ਐਨ ਆਰ ਆਈ ਆਏਗਾ, ਇਹ ਇਹ ਜਿਹੜਾ ਇਹ ਲਾਣਾ, ਇਹ ਪਹਾੜੀਏ ਜਿਹੜੇ ਆ, ਇਹ ਸਾਡੇ ਗੁਰੂਆਂ ਨਾਲ ਵੀ ਪਹਿਲੋਂ ਇਹਨਾਂ ਜੰਗਾਂ ਕੀਤੀਆਂ ਆ। ਇਸੇ ਕਰਕੇ ਜੰਗਾਂ ਆਈਆਂ, ਹੁਣ ਪਤਾ ਲੱਗਾ ਵੀ ਪਹਾੜੀ ਰਾਜਿਆਂ ਨਾਲ ਜੰਗਾਂ ਕਿਉਂ ਹੋਈਆਂ ਇਹ ਗੁਰੂਆਂ ਦੀਆਂ।
ਹੂੰ
ਜਿਹੜਾ ਇਹਨਾਂ ਦੇ ਨਾਲ ਤੁਸੀਂ ਜਿਹੜਾ ਸਰਕਾਰ ਨਾਲ ਉੱਧਰ ਹਿਮਾਚਲ ਸਰਕਾਰ ਨਾਲ ਗੱਲ ਕਰੋ ਵੀ ਜਿਹੜਾ ਬੰਦਿਆਂ ਦੀ ਸਿਕਿਉਰਿਟੀ ਵਧੇ ਅਤੇ ਸਾਨੂੰ।
ਤੁਸੀਂ ਹੁਣ ਸ਼ਿਕਾਇਤ ਤੇ ਕਿੱਥੇ ਦਿਓਗੇ ਹੁਣ ਤੁਸੀਂ? ਕਿਉਂਕਿ ਤੁਸੀਂ ਬ੍ਰਿਟਿਸ਼
ਅਸੀਂ ਆਪਣੀ ਅੰਬੈਸੀ 'ਚ ਹੀ, ਹਾਂਜੀ, ਬ੍ਰਿਟਿਸ਼ ਅੰਬੈਸੀ ਦੇ ਵਿੱਚ ਸ਼ਿਕਾਇਤ ਦਾ।
ਸ਼ਿਕਾਇਤ ਦਿਓਗੇ, ਤੇ ਤੁਹਾਨੂੰ ਉਮੀਦ ਹੈ ਕਿ ਉਹ ਉੱਥੋਂ ਕਾਰਵਾਈ ਹੋਏਗੀ?
ਹਾਂਜੀ
ਕਿਉਂਕਿ ਇੱਥੇ ਪੁਲਿਸ
ਜ਼ਰੂਰ ਜੀ, ਵੇਖਿਓ ਉਹ ਤੁੰਨ ਦੇਣਗੇ ਫੜ ਕੇ।
ਹੂੰ
ਉਹ ਬ੍ਰਿਟਿਸ਼ ਅੰਬੈਸੀ ਤੁਹਾਨੂੰ ਪਤਾ ਹੀ ਆ, ਬ੍ਰਿਟੇਨ ਜਦੋਂ ਗੱਲ ਜਾਏਗੀ ਜਾਂ ਇਹ ਬ੍ਰਿਟੇਨ ਦੇ ਵਿੱਚ ਵੀ ਗੱਲ ਉੱਠੇਗੀ, ਸਾਰੇ ਵਰਲਡ ਦੇ ਵਿੱਚ ਗੱਲ ਜਾਏਗੀ, ਕਿਉਂਕਿ ਗੋਰੀ ਜਿਹੜੀ ਆ ਉਹ ਇੱਕ ਸਪੈਨਿਸ਼ ਹੈ, ਸਾਡੀ ਸਾਡੀ ਫੈਮਿਲੀ 'ਚ ਇੱਦਾਂ ਤਾਂ ਸਾਨੂੰ ਸਾਨੂੰ ਕੋਈ ਵੀ ਮਾਰ ਦੇਗਾ।
ਹੂੰ ਸਪੈਨਿਸ਼ ਹੈ ਜੀ,
ਮੈਂ ਤਾਂ ਕਹਿੰਦਾ ਹੁਣ ਬਿਲਕੁਲ ਜੀ ਸਾਨੂੰ ਡਰ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ।
ਡਰ ਲੱਗਦਾ ਹੁਣ।
ਜੇ ਅਸੀਂ ਇੱਥੇ ਰਹਿਣਾ ਵਾ, ਸਾਨੂੰ ਬ ਗਾਰਡ ਚਾਰ ਦਿੱਤੇ ਜਾਣ, ਦੋ ਗਾਰਡ ਪੱਕੇ ਸਾਡੇ ਨਾਲ ਗੱਡੀ 'ਚ ਚੱਲਣ, ਕੋਈ ਸਾਡੀ ਕੋਈ ਅਬੀ ਨਬੀ ਨਾ ਹੋਵੇ।
ਮਤਲਬ ਹੜਦੁੰਗ ਪੂਰਾ ਮਚਾਇਆ ਉਹਨਾਂ ਨੇ।
ਪੂਰਾ ਪੂਰਾ ਉਹਨਾਂ ਨੇ ਇਹ ਕਿਹਾ ਕਿ ਤੁਹਾਡੇ ਤੱਕ ਪਹੁੰਚ ਕਰਕੇ ਵੀ ਤੁਹਾਨੂੰ ਮਾਰਾਂਗੇ।
ਅੱਛਾ, ਮਤਲਬ ਬਿਲਕੁਲ ਜਿਸ ਤਰ੍ਹਾਂ ਕਿ
ਹਾਂਜੀ ਬਿਲਕੁਲ। ਪ- ਮੇਰੀ ਭਾਬੀ ਵਿਚਾਰੀ ਬੇਹੋਸ਼ ਹੋ ਗਈ ਗੋਰੀ, ਭਰਾ ਮੇਰਾ ਥੱਲੇ ਡਿੱਗਾ, ਮੈਂ ਵੇਖਿਆ ਨਾ ਜ ਮੈਂ ਨਾ ਕੁਛ ਨਹੀਂ, ਟੋਟਲੀ ਜਿਹੜਾ ਵਾ ਉਹਨਾਂ ਨੇ ਉਹਨੇ ਕਿਹਾ ਮਾਰ ਦਿਓ, ਖਤਮ ਕਰ ਦਿਓ ਇਹਨਾਂ ਨੂੰ।
ਕੋਈ ਤਰਸ ਨਾਂ ਦੀ ਕੋਈ ਚੀਜ਼ ਨਹੀਂ। ਅੱਛਾ, ਸਰ ਇੱਕੋ ਗੱਲ ਹੈ,
ਉਹਨਾਂ ਨੇ ਬੋਟੀਆਂ ਵੀ ਸਾਡੀਆਂ ਲੈ ਜਾਣੀਆਂ, ਸਾਡੀਆਂ ਸਰੀਰ ਦੀ ਹੱਡੀ ਵੀ ਨਹੀਂ ਲੱਭੀ ਤਿੰਨਾਂ ਦੀ। ਉਹਦੇ ਪੁਲਿਸ ਵਾਲਾ ਇੱਕ ਬਹੁਤ ਨੇਕ ਆਦਮੀ ਕੋਈ ਸਾਡਾ ਬਣ ਕੇ ਆਇਆ, ਉਹਨੇ ਮੈਨੂੰ ਕੱਢਿਆ, ਉਹਨੇ ਸਾਨੂੰ ਕੱਢਿਆ। ਸਮਝਦੇ ਗੱਲ?
ਪਰ ਤੁਸੀਂ ਫਿਰ ਉੱਥੇ ਇਲਾਜ ਕਰਾਉਣ ਦੀ ਬਜਾਏ ਇੱਥੇ ਵਾਪਸ ਆਉਣਾ।
ਨਹੀਂ, ਇਲਾਜ ਚਲੋ ਉੱਥੋਂ ਮਾੜਾ ਮੋਟਾ ਅਸੀਂ ਟੈਂਕੇ ਸ਼ੈਂਕੇ ਕਿਤੋਂ ਲਵਾ ਕੇ ਅਤੇ ਵਾਪਸ ਆ ਗਏ। ਵਾਪਸ ਆਣ ਕੇ ਅਸੀਂ ਚੰਬੇ ਥਾਣੀ ਨਿਕਲ ਗਏ।
ਚੰਬੇ ਥਾਣੀ ਨਿਕਲ ਗਏ, ਅਸੀਂ ਆਪਣਾ ਜਿਹੜਾ ਕੀਤਾ ਸਿਸਟਮ ਸਾਰਾ।
ਸ਼ੁਕਰੀਆ ਜੀ।
ਹਾਂਜੀ।
ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਮਾਹੌਲ ਦੇ ਵਿੱਚ ਜਿਹੜਾ ਹੈ ਉਹ ਅ, ਖਜ਼ਿਆਰ ਦੇ ਵਿੱਚ, ਕਿਉਂਕਿ ਇਹ ਪਰਿਵਾਰ ਘੁੰਮਣ ਵਾਸਤੇ ਗਿਆ ਸੀ, ਐਨ ਆਰ ਆਈ ਫੈਮਿਲੀ ਹੈ ਔਰ ਸਭ ਤੋਂ ਵੱਡੀ ਗੱਲ ਬ੍ਰਿਟਿਸ਼ਰਸ ਨੇ, ਇੱਕ ਸਪੈਨਿਸ਼ ਨੇ, ਔਰ ਜਦੋਂ ਉੱਥੇ ਜਾਂਦੇ ਨੇ ਤੇ ਅਚਾਨਕ ਮ, ਛੋਟੀ ਜਿਹੀ ਗੱਲ ਤੋਂ ਕਹਾ ਸੁਣੀ ਹੁੰਦੀ, ਲੇਕਿਨ ਦੋ ਸੌ ਲੋਕ ਜਿਹੜੇ ਨੇ ਲਗਾਤਾਰ ਉੱਤੇ ਹਮਲਾ ਕਰਦੇ ਨੇ, ਜਿਸ ਦੇ ਵਿੱਚ ਕੀ ਔਰ ਅ, ਸਾਰੇ ਇੰਜਰਡ ਹੋਏ ਨੇ। ਤੇ ਇਸ ਮਾਮਲੇ ਦੇ ਵਿੱਚ ਹੁਣ ਬ੍ਰਿਟਿਸ਼ ਐਮਬੈਸੀ ਦੇ ਵਿੱਚ ਪਰਿਵਾਰ ਜਿਹੜਾ ਹੈ ਸ਼ਿਕਾਇਤ ਦੇਣ ਜਾ ਰਿਹਾ ਹੈ। ਤਾਂ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਇਸ ਵੇਲੇ ਉਹ ਸ਼ਖਸ ਮੌਜੂਦ ਨੇ ਜਿਹੜੇ ਕਿ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੋਗੇ? ਸ਼ਿਕਾਇਤ ਜਿਹੜੀ ਹੈ ਹੁਣ ਤੁਸੀਂ ਆਏ ਹੋ, ਕੀ ਕਹੋਗੇ ਇਸ ਬਾਰੇ?
ਜੀ ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਚਾਰ ਦਿਨ ਤੋਂ ਇੱਥੇ ਹੋਸਪਿਟਲਾਂ ਦੇ ਚੱਕਰ ਉਹ ਬੇਹੋਸ਼ ਪਏ ਹਾਂ।
ਹੂੰ ਹੂੰ
ਕਹਿਣ ਨੂੰ ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਇਸ ਟਾਈਮ।
ਤੇ ਲੜਾਈ ਦਾ ਮੇਨ ਕਾਰਨ ਕਿਉਂ, ਕੀ ਕਹਿੰਦੇ ਰਹੇ? ਕੰਗਨਾ ਦਾ ਨਾਂ ਲੈਂਦੇ ਰਹੇ, ਕੀ ਕਹਿੰਦੇ ਰਹੇ ਤੁਹਾਡੇ ਨਾਲ?
ਸਾਨੂੰ ਤਾਂ ਪਤਾ ਨਹੀਂ ਲੱਗਾ ਕਿ ਲੜਾਈ ਦਾ ਕਾਰਨ ਕੀ, ਉਹ ਤੇ ਬਾਅਦ 'ਚ ਰੌ ਜਦੋਂ ਤੁਹਾਨੂੰ ਇੱਕਦਮ ਸੌ ਬੰਦਾ ਟੁੱਟ ਕੇ ਪੈ ਜੇ ਅਤੇ ਤੁਹਾਨੂੰ ਪਤਾ ਹੀ ਨਾ ਹੋਵੇ ਲੜਾਈ ਦਾ ਕਾਰਨ ਕੀ ਹੈ।
ਹੂੰ ਹੂੰ
ਸਾਡੇ ਨਾਲ ਸੇਮ ਹੋਈ ਇਹ ਗੱਲ ਹੋਈ, ਸਾਨੂੰ ਉਦੋਂ ਪਤਾ ਲੱਗਾ ਜਦੋਂ ਸੌ ਤੋਂ ਵੱਧ ਬੰਦਾ ਇੱਕਦਮ ਅਟੈਕ ਕਰ ਦਿੰਦਾ ਸਾਡੇ 'ਤੇ, ਸਾਨੂੰ ਪੰਜਾਬੀ ਵੇਖ ਕੇ।
ਹੂੰ
ਅਤੇ ਅਸਲ 'ਚ ਵਜ੍ਹਾ ਫਿਰ ਇਹੀ ਹੈ ਕਿ ਜੇ ਅਸੀਂ ਪੰਜਾਬੀ ਲੋਕ ਜੋ ਕੰਗਣਾ ਨਾਲ ਹੋਇਆ ਵਾ ਉਹਦਾ ਉਹਦਾ ਹੀ ਅਸਰ ਸਾਡੇ 'ਤੇ ਪਿਆ, ਬਸ ਹੋਰ ਕੋਈ ਨਹੀਂ।
ਸ਼ੁਕਰੀਆ। ਮੈਮ ਸਾਡੇ ਨਾਲ ਮੌਜੂਦ ਨੇ। Excuse me ma'am, what do you want to say? Are you safe here in India?
Eh, sorry, es que...
The incident happened in uh, Dalhousie. What do you want to say?
Ah, in Spanish.
Yeah.
Ok, ok. El accidente que sucedió fue que estábamos tranquilamente, fuimos a Himachal y en Himachal, Cabaljí.
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪਤੀ ਪਤਨੀ ਇੱਥੇ ਮੌਜੂਦ ਨੇ ਤੇ ਇਹ ਸਪੈਨਿਸ਼ ਅ, ਮੂਲ ਦੇ ਨੇ, ਤਾਂ ਉਹਨਾਂ ਦੀ ਮੈਰਿਜ ਜਿਹੜੀ ਹੋਈ ਹੈ। ਤਾਂ ਇੱਥੇ ਤੁਹਾਨੂੰ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਦੇ ਉੱਤੇ ਜਿਹੜਾ ਹੈ ਉਹ ਇੱਕ ਹਮਲਾ ਕੀਤਾ ਗਿਆ ਔਰ ਖਾਸ ਤੌਰ ਤੌਰ ਤੇ ਕੰਗਨਾ ਰਣੌਤ ਦਾ ਨਾਮ ਲੈ ਕੇ ਇਹਨਾਂ ਨਾਲ ਕੁੱਟਮਾਰ ਕੀਤੀ। ਛੋਟੀ ਜੀ ਗੱਲ ਦੇ ਉੱਤੇ ਕੋਈ ਆਪਸ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਲੇਕਿਨ ਉਸ ਦੇ ਵਿੱਚ ਜਿਹੜਾ ਹੈ ਇਸ ਸ਼ਖਸ, ਜੋ ਕਿ ਅ, ਪੰਜਾਬ ਦਾ ਸ਼ਖਸ ਹੈ, ਤੇ ਇਸ ਨੂੰ ਜਾਣਬੁੱਝ ਕੇ ਇਸ ਕਰਕੇ ਨਿਸ਼ਾਨਾ ਬਣਾਇਆ ਗਿਆ ਕਿ ਉਹਦੇ ਉੱਤੇ ਹਮਲਾ ਤੱਕਨ ਕੀਤਾ ਗਿਆ। ਤਸਵੀਰ ਤੁਹਾਨੂੰ ਦੱਸਨੇ ਆ ਤਾਂ ਖਜ਼ਿਆਰ, ਜੋ ਕਿ ਚੰਬੇ ਅ, ਚੰਬਾ ਇਲਾਕਾ ਪੈਂਦਾ ਹੈ, ਚੰਬਾ ਡਿਸਟ੍ਰਿਕਟ ਪੈਂਦਾ ਹੈ, ਔਰ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਜਿਹੜੀ ਵਾਈਫ ਨੇ ਉਹ ਸਪੈਨਿਸ਼ ਨੇ ਔਰ ਉਹ ਆਪਣੀ ਲੈਂਗੁਏਜ 'ਚ ਗੱਲ ਕਰਦੇ ਨੇ ਔਰ ਇੰਗਲਿਸ਼ ਭਾਸ਼ਾ 'ਚ ਗੱਲ ਨਹੀਂ ਕਰ ਸਕਦੇ, ਲੇਕਿਨ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਤਾਂ ਭਾਜੀ, ਤੁਸੀਂ ਅ, ਅਕਸਰ ਲੇਡੀ ਨੂੰ ਦੇਖ ਕੇ ਅਕਸਰ ਕਈ ਲੋਕ ਅ, ਨਹੀਂ ਕੋਈ ਐਦਾਂ ਕਰਦੇ, ਲੇਕਿਨ ਉਹਨਾਂ ਨੇ ਇਸ ਚੀਜ਼ ਦਾ ਵੀ ਲਿਹਾਜ਼ ਨਹੀਂ ਕੀਤਾ।
ਨਾ ਜੀ ਨਾ, ਲੇਡੀ ਨੂੰ ਵੇਖ ਕੇ ਤਾਂ ਸਗੋਂ ਜ਼ਿਆਦਾ ਹੋਰ ਅਟੈਕ ਕੀਤਾ ਉਹਨੇ।
ਹੂੰ
ਉਹ ਰੁਕੇ ਨਹੀਂ ਅਤੇ ਇੱਕਦਮ ਉਹ ਤਾਂ ਸਾਨੂੰ ਕੀ ਰੁਕਣਾ, ਵਿੱਚ ਪੁਲਿਸ ਹੀ ਉੱਥੋਂ ਦੀ, ਉਹ ਪੁਲਿਸ ਨੂੰ ਵੀ ਨਹੀਂ ਰੁਕ ਵੇਖ ਕੇ ਰੁਕੇ, ਪੁਲਿਸ ਪੁਲਿਸ 'ਤੇ ਵੀ ਅਟੈਕ ਕਰ ਦਿੱਤਾ।
ਹੂੰ ਹੂੰ ਮਤਲਬ ਲੇਡੀਜ਼ ਦਾ ਵੀ ਲਿਹਾਜ਼ ਨਹੀਂ ਕੀਤਾ।
ਬਿਲਕੁਲ ਨਹੀਂ।
ਮਤਲਬ
ਬਿਲਕੁਲ ਨਹੀਂ, ਬਹੁਤ ਜ਼ਿਆਦਾ ਖਤਰਨਾਕ।
ਤੁਸੀਂ ਇੰਡੀਅਨ ਨਾਗਰਿਕ ਹੋ ਕਿ ਸਪੈਨਿਸ਼ ਹੋ ਤੁਸੀਂ?
ਨਹੀਂ, ਸਪੈਨਿਸ਼ ਨਾਗਰਿਕ ਹੈ, ਇਹ ਵੀ ਸਪੈਨਿਸ਼ ਹੈ ਤੇ
ਤੇ ਤੁਸੀਂ ਹੁਣ ਸ਼ਿਕਾਇਤ ਤੁਸੀਂ ਕਿੱਥੇ ਦਿਓਗੇ ਇਸ ਮਾਮਲੇ 'ਚ?
ਅਸੀਂ ਕਿਹਨੂੰ ਸ਼ਿਕਾਇਤ ਕਿ ਕਿਸੇ ਨੂੰ ਵੀ ਨਹੀਂ ਦੇਣੀ। ਸਾਡੀ ਐਮਬੈਸੀ ਜਿਹੜੀ ਆ, ਉਹਦੇ ਤੱਕ ਰਿਪੋਰਟ ਪਹੁੰਚ ਗਈ ਆ, ਉਹ ਆਪਣੇ ਆਪ ਉਹਨਾਂ ਨਾਲ ਜਿਹੜਾ ਵਾ ਗੌਰਮੈਂਟ ਨਾਲ ਉਹ ਗੱਲ ਕਰ ਲੈਣਗੇ।
ਤਾਂ ਬਿਲਕੁਲ ਤੁਹਾਨੂੰ ਇੱਕ ਦਿਖਾਈ ਹੈ ਰਿਪੋਰਟ ਕਿ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ ਔਰ ਪੰਜਾਬੀ ਸਰ ਕੰਗਣਾ ਰਣੌਤ ਨੂੰ ਲੈ ਕੇ ਜਿਹੜਾ ਹੈ ਮਾਮਲਾ ਹੈ ਔਰ ਖਾਸ ਕਰਕੇ ਕਿਹਾ ਗਿਆ ਕਿ ਕੰਗਣਾ ਰਣੌਤ ਦੇ ਬਾਰੇ ਜਿਸ ਤਰੀਕੇ ਨਾਲ ਪਿੱਛੇ ਕੰਟਰੋਵਰਸੀ ਫੈਲੀ ਹੈ, ਤਾਂ ਉਸ ਨੂੰ ਲੈ ਕੇ ਹੁਣ ਜਿਹੜਾ ਹੈ ਇਹ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ ਤੇ ਉੱਥੇ ਇਲਾਜ ਵੀ ਨਹੀਂ ਹੋਇਆ ਤੇ ਉਸ ਤੋਂ ਬਾਅਦ ਹੁਣ ਇਹ ਪਰਿਵਾਰ ਅੰਮ੍ਰਿਤਸਰ ਦੇ ਵਿੱਚ ਆਪਣਾ ਇਲਾਜ ਕਰਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.